ਬ੍ਰਾਜ਼ੀਲ ਦੇ ਵਿੱਚ ਕੀ ਹੋਇਆ? ਬ੍ਰਾਜ਼ੀਲ ਦੇ ਵਿੱਚ ਰੈੱਡ ਗੈਂਗ ਹੈ ਇੱਕ, ਜੇ ਤੁਸੀਂ ਉਹਦੀ ਹਿਸਟਰੀ ਪੜ੍ਹੋਗੇ ਨਾ, ਥੋੜ੍ਹਾ ਜਿਹਾ ਕ੍ਰਾਈਮ ਤੇ ਲੈ ਚੱਲਣਾ ਤਾਂ ਮੈਂ ਤੁਹਾਨੂੰ ਦੱਸਿਆ ਨਾ, ਮੈਨੂੰ ਮਤਲਬ ਕਿ ਇਹਨਾਂ ਚੀਜ਼ਾਂ ਦਾ ਪਤਾ ਹੈ ਪਰ ਬੜੀ ਸੀਮਤ ਆਪਾਂ ਰੱਖਦੇ ਹਾਂ ਕਿ ਯਾਰ ਕਿਉਂਕਿ ਸਾ ਸਾਡਾ ਜਿਹੜਾ ਜ਼ਿਆਦਾ ਬੀਟ ਵਾਲਾ ਕੰਮ ਹੈਗਾ ਸਿਆਸਤ ਦਾ।
ਹੂੰ। ਹਾਂਜੀ।
ਰੈੱਡ ਗੈਂਗ ਸੱਠਵੇਂ ਕਿ ਸੱਤਰਵੇਂ ਚ ਉੱਥੇ ਬਣਿਆ ਬ੍ਰਾਜ਼ੀਲ ਦੇ ਵਿੱਚ।
ਹੂੰ।
ਉਹਦੇ 'ਚ ਵਿਚਾਰਧਾਰਕ ਤੌਰ ਤੇ ਤੁਸੀਂ ਲੈਫਟਿਸਟ ਵੀ ਦੇਖੋਗੇ ਤੇ ਇੱਦਾਂ ਉੱਦਾਂ, ਉਹ ਜਿਵੇਂ ਮੁੰਬਈ ਦਾ ਇੱਕ ਏਰੀਆ ਨਾ ਜਿਹਨੂੰ ਝੋਪੜ ਪੱਟੀ ਕਹਿ ਦਿੰਦੇ, ਝੋਪੜ ਪੱਟੀ, ਠੀਕ ਹੈ ਜੀ, ਸਲਮ ਡੌਗ ਮਿਲੀਨੀਅਰ ਫਿਲਮ ਉੱਥੋਂ ਨਿਕਲੀ ਹੈ ਨਾ, ਹੈ ਨਾ ਜੀ, ਘਾਟ ਗੋਪਰ ਇੱਦਾਂ ਦਾ ਮਤਲਬ ਕਿ ਏਰੀਆ ਜਿਹੜਾ, ਉਸ ਏਰੀਏ ਦੇ ਵਿੱਚ ਮਤਲਬ ਕਿ ਇੱਦਾਂ ਜਿੱਦਾਂ ਲਾ ਲਓ ਬ੍ਰਾਜ਼ੀਲ ਦੇ ਵਿੱਚ Rio de Janeiro ਤੇ ਲਾਗੇ ਪਾਸੇ ਉਹ ਗੈਂਗ ਬਹੁਤ ਵੱਡਾ ਰੂਪ ਧਾਰਨ ਕਰ ਗਿਆ ਕਈ ਦਹਾਕਿਆਂ 'ਚ।
ਹੂੰ। ਜੀ। ਹਾਂਜੀ ਹਾਂ, ਉੱਥੋਂ ਬਣੀ, ਉੱਥੋਂ ਬਣੀ। ਜੀ। ਜੀ।
ਇਹਨਾਂ ਨੇ ਹੁਣ ਤੱਕ ਦਾ ਕਹਿੰਦੇ ਆ ਕਿ ਸਭ ਤੋਂ ਵੱਡਾ ਐਨਕਾਊਂਟਰ ਕੀਤਾ, ਕਈ ਹਜ਼ਾਰ ਪੁਲਸੀ ਉਹਨਾਂ ਨੇ ਮੈਦਾਨ 'ਚ ਉਤਾਰ ਦਿੱਤੇ, ਮੈਦਾਨ 'ਚ ਉਤਾਰ ਦਿੱਤੇ ਤੇ ਫਿਰ ਫੜ ਫੜ ਕੇ ਬੰਦੇ ਮਾਰੇ ਉਹਨਾਂ ਦੇ।
ਹੂੰ।
ਚਾਰ ਪੁਲਸੀਏ ਵੀ ਮਾਰੇ ਗਏ ਤੇ ਸੱਠ ਕੇ ਸੱਤਰ ਉਹਨਾਂ ਦੇ ਬੰਦੇ ਮਾਰੇ ਇਹਨਾਂ ਨੇ, ਠੀਕ ਹੈ ਜੀ, ਸੱਠ ਕੇ ਸੱਤਰ ਬੰਦੇ ਮਾਰੇ ਆ, ਹਾਂਜੀ, ਰੈੱਡ ਗੈਂਗ।
ਜੀ। ਸੱਤਰ ਬੰਦੇ। ਹੂੰ।
ਤਾਂ ਉਹ ਕਹਿ ਰਹੇ ਆ ਕਿ ਵੀ ਕਈ ਬੰਦੇ ਤੇ ਇਦਾਂ ਦੇ ਵੀ ਇਹਨਾਂ ਨੇ ਮਾਰ ਦਿੱਤੇ ਨੇ ਜਿਨ੍ਹਾਂ ਦਾ ਕੋਈ ਕ੍ਰਾਈਮ ਦਾ ਮਾਮਲਾ ਹੈ ਹੀ ਨਹੀਂ ਸੀ, ਵਾਂਟਡ ਵੀ ਨਹੀਂ ਸੀਗੇ
ਹੂੰ। ਜੀ, ਸੱਠ ਮਿੱਤਰ ਮਿੱਤਰ ਦੱਸ ਰਹੇ ਨੇ ਤੇ ਸੱਠ ਜਾਣੇ ਪੋਲੀਟਿਕਸ ਨੇ।
ਆ। ਹਾਂਜੀ, ਤਾਂ ਉਹ ਤੁਸੀਂ ਦੇਖੋ ਕਿ ਹੁਣ ਇੱਕ ਦੇਸ਼ ਦੀ ਸਮੱਸਿਆ ਨਹੀਂ ਹੈ ਆਰਗੇਨਾਈਜ਼ਡ ਕ੍ਰਾਈਮ।
ਹੂੰ।
ਆਰਗੇਨਾਈਜ਼ਡ ਕ੍ਰਾਈਮ ਅੱਜ ਦੇ ਦੌਰ ਦੇ ਵਿੱਚ ਬਹੁਤ ਸਾਰੇ ਮੁਲਕਾਂ ਦੀ ਸਮੱਸਿਆ ਹੈ, ਪਰ ਇੰਡੀਆ ਦੇ ਵਿੱਚ ਕੀ ਹੈ ਕਿ ਇੱਕ ਵੱਖਰੀ ਕਿਸਮ ਦੀ ਸਮੱਸਿਆ ਪੈਦਾ ਕਰ ਰਿਹਾ।
ਜੀ।
ਸਮੱਸਿਆ ਇਉਂ ਪੈਦਾ ਕਰ ਰਿਹਾ ਕਿ ਇਹ ਹੁਣ ਮਤਲਬ ਕਿ ਕੱਲਾ ਪੈਸੇ ਧੇਲੇ ਬੰਨੀਓ ਨਹੀਂ ਹੈ।
ਜੀ ਜੀ।
ਜੇ ਤੁਸੀਂ ਦੇਖੋਗੇ ਤੇ ਇਹ ਸਾਡੇ ਜਿਹੜੇ ਐਸੈਟ ਹੁੰਦੇ ਨੇ, ਨੌਜਵਾਨ ਹੁੰਦੇ ਨੇ, ਉਹਨਾਂ ਨੂੰ ਅਟਰੈਕਟ ਕਰ ਰਿਹਾ, ਉਹਨਾਂ ਨੂੰ ਇੱਕ ਮਤਲਬ ਕਿ ਇੱਕ ਕਹਿ ਲਓ ਕਿ ਜਿਹਦਾ ਗਲੈਮਰ ਨਹੀਂ ਨਜ਼ਰ ਆਉਂਦਾ ਕਿਸੇ ਨੂੰ,
ਹੂੰ। ਜੀ ਜੀ, ਖਿੱਚਦੀ ਹੈ ਕੋਈ ਚੀਜ਼ ਕਿਸੇ ਬੰਦੇ ਨੂੰ।
ਰਾਈਟ, ਤਾਂ ਉਹਨਾਂ ਨੂੰ ਇਹ ਲੱਗਦਾ ਕਿ ਜ਼ਿੰਦਗੀ ਬੇਸ਼ੱਕ ਛੋਟੀ ਹੈ ਯਾਰ, ਅਸੀਂ ਆਪਣੇ ਸੁਪਨੇ ਪੂਰੇ ਕਰ ਸਕਦੇ ਹਾਂ, ਮਤਲਬ ਕਿ ਮੈਂ ਬ੍ਰਾਂਡਡ ਬੂਟ ਪਾ ਸਕਦਾ, ਦੁਨੀਆ ਡਰਾ ਸਕਦਾ ਯਾਰ, ਐਸਾ ਵੈਸਾ
ਹੂੰ। ਹੂੰ, ਰਸਤਾ ਸਹੀ ਗਲਤ ਉਹ ਨਹੀਂ, ਮੰਜ਼ਿਲ ਕੀ ਆ ਉਹ ਜੋ ਮਨ ਸੋਚਿਆ।
ਨਹੀਂ। ਉਹ ਤਾਂ ਉਸ ਉਮਰ ਦੇ ਵਿੱਚ ਸੁਖਮ ਸਾਹਿਬ ਤੁਸੀਂ ਇਹ ਨਿਚੋੜ ਕੱਢ ਹੀ ਨਹੀਂ ਸਕਦੇ, ਜਿੰਨਾ ਮਰਜ਼ੀ ਤੁਸੀਂ ਉਹ ਆਪਣੇ ਆਪ ਨੂੰ ਜੀਨੀਅਸ ਸਮਝੋ।
ਹੂੰ। ਸਹੀ ਗੱਲ ਹੈ, ਉਸ ਉਮਰ ਦੇ ਵਿੱਚ ਬੰਦੇ ਨੂੰ ਅੰਦਾਜ਼ਾ ਵੀ ਨਹੀਂ ਹੁੰਦਾ।
ਤਾਂ ਮਤਲਬ ਕਿ ਇਹ ਚੀਜ਼ਾਂ ਨੇ ਕਿ ਸਾਡੇ ਵਾਸਤੇ ਇਹ ਸਮੱਸਿਆ ਹੈ ਕਿ ਅੱਜ ਇੰਡੀਆ ਜਵਾਨ ਦੇਸ਼ ਹੈ, ਜਵਾਨ ਦੇਸ਼ ਦੇ ਵਿੱਚ ਇੱਕ ਬੇਰੁਜ਼ਗਾਰੀ ਬਹੁਤ ਵੱਡੀ ਸਮੱਸਿਆ, ਉੱਤੋਂ ਆਰਗੇਨਾਈਜ਼ਡ ਕ੍ਰਾਈਮ ਜਿਹੜਾ ਹੈ ਨਾ ਜਾਂ ਡਰੱਗ ਤਸਕਰੀ ਹੈ, ਉਹ ਅਟਰੈਕਟ ਕਰਦਾ ਹੈ ਨੌਜਵਾਨ ਦੇ ਸੁਪਨਿਆਂ ਨੂੰ।
ਹੂੰ। ਜੀ। ਹੂੰ।
ਇਹ ਸਾਡੇ ਵਾਸਤੇ ਬਹੁਤ ਵੱਡੀ ਸਮੱਸਿਆ, ਕਿਉਂਕਿ ਪੰਜਾਹ ਤੋਂ ਬਾਅਦ ਸਿਆਣੇ ਕਹਿ ਰਹੇ ਨੇ, ਵਿਦਵਾਨ ਲੋਕ ਦੱਸ ਰਹੇ ਨੇ ਕਿ ਇੰਡੀਆ ਬੁੱਢਾ ਹੋਣਾ ਸਟਾਰਟ ਹੋ ਜਾਏਗਾ, ਯਾਨੀ ਜੋ ਸਾਡੀ ਤਾਕਤ ਉਹ ਕਮਜ਼ੋਰੀ ਬਣਨੀ ਸ਼ੁਰੂ ਹੋ ਜਾਏਗੀ।
ਜੀ।
ਤਾਂ ਜੋ ਤੁਹਾਡੇ ਕੋਲ ਵਕਤ ਹੈ ਪੱਚੀ ਤੋਂ ਪੰਜਾਹ ਜਾਂ ਪੱਚੀ ਤੋਂ ਸੱਠ, ਉਹ ਜਿਹੜਾ ਤੁਹਾਨੂੰ ਵਕਫਾ ਮਿਲਿਆ ਹੈ, ਜੋ ਤੁਸੀਂ ਗੇਨ ਕਰਨਾ ਸੀਗਾ, ਤਾਂ ਤੁਸੀਂ ਤੇ ਆਪਣੇ ਐਸੈਟ ਜਿਹੜੇ ਆ ਉਹ ਕੁਝ ਬੇਰੁਜ਼ਗਾਰੀ ਚ ਮਰਵਾ ਰਹੇ ਹੋ, ਕੁਝ ਇੱਦਾਂ ਉੱਦਾਂ ਧੱਕੇ ਖਵਾ ਰਹੇ ਹੋ।
ਹੂੰ। ਹੂੰ ਹੂੰ।
ਬਹੁਤ ਸਾਰੇ ਨੌਜਵਾਨ ਉਹ ਇੱਧਰ ਗਲਤਾਨ ਹੋ ਰਹੇ ਨੇ। ਇਹ ਇੱਕ ਵੱਖਰੀ ਕਿਸਮ ਦੀ ਸਮੱਸਿਆ ਹੈ ਇੰਡੀਆ ਵਾਸਤੇ।
ਜੀ। ਬਿਲਕੁਲ ਬਿਲਕੁਲ।
ਮਤਲਬ ਕਿ ਦੂਜੇ ਦੇਸ਼ਾਂ ਦੀਆਂ ਵੀ ਸਮੱਸਿਆਵਾਂ ਲਗਭਗ ਇਸੇ ਤਰ੍ਹਾਂ ਦੀਆਂ ਹੋਣਗੀਆਂ, ਪਰ ਇੱਥੇ ਇੰਡੀਆ ਦੇ ਵਿੱਚ ਕਿ ਇੰਡੀਆ ਨੇ ਜੋ ਉਹਨਾਂ ਤੋਂ ਕੰਮ ਲੈਣਾ ਸੀਗਾ ਜਵਾਨੀ ਤੋਂ ਖਾਸ ਤੌਰ ਤੇ, ਉਹ ਕੰਮ ਲਿਆ ਨਹੀਂ ਜਾ ਰਿਹਾ।
ਹੂੰ। ਹੂੰ।
ਔਰ ਦਸ ਪੰਦਰਾਂ ਸਾਲ ਹੋਰ ਨੇ ਇੰਡੀਆ ਕੋਲ, ਦਸ ਪੰਦਰਾਂ ਸਾਲ ਹੋਰ ਨੇ ਕਿ ਜੇ ਦੱਬ ਕੇ ਕੰਮ ਲੈ ਲਿਆ ਤਾਂ ਬਿਹਤਰ ਹੈ, ਨਹੀਂ ਤਾਂ ਜਾਪਾਨ ਵਾਲਾ ਹਾਲ ਹੋ ਜਾਏਗਾ ਮੁੜ ਕੇ।
ਜੀ। ਹੂੰ।
ਜਾਪਾਨ ਅੱਜ ਤੁਸੀਂ ਦੇਖੋ ਬੁੱਢਿਆਂ ਦਾ ਦੇਸ਼, ਜਾਪਾਨ ਨੇ ਜਿੰਨੀ ਤਰੱਕੀ ਕਰਨੀ ਸੀ ਕਰ ਲਈ ਆ, ਤੇ ਤਰੱਕੀ ਉਹਨਾਂ ਨੇ ਚਾਲੀ ਪੰਜਾਹ ਸਾਲਾਂ 'ਚ ਦੇਖੋ ਕਿੰਨੀ ਕੀਤੀ ਹੈ।
ਜੀ। ਹੂੰ।
ਹੁਣ ਇੱਕ ਮੌਕਾ ਆਇਆ ਕਿ ਉੱਥੇ ਹੁਣ ਜ਼ਿਆਦਾ ਜਵਾਨ।
ਜਿਵੇਂ ਉਹਨਾਂ ਨੇ ਆਪਦੀ ਐਨਰਜੀ ਵਰਤ ਲਈ ਹੈ ਤੇ ਸਾਡੀ ਹੋਰ ਪਾਸੇ ਲੱਗ ਰਹੀ ਹੈ ਬਸ।
ਹਾਂਜੀ, ਉਹਨਾਂ ਨੇ ਤੇ ਇੱਦਾਂ ਕੀਤਾ ਸੀ, ਕਹਿੰਦਾ ਉਹਨਾਂ ਨੇ ਕਿਹਾ ਸੀ ਹਥਿਆਰ ਸੁੱਟ ਦਿਓ, ਔਜ਼ਾਰ ਚੱਕ ਲਓ।
ਹੂੰ।
ਜਾਪਾਨੀਆਂ ਨੇ ਬਹੁਤ ਦੁਨੀਆ ਨੂੰ ਅੱਗੇ ਲਾਇਆ ਜੀ।
ਜੀ ਜੀ ਬਿਲਕੁਲ।
ਪਰਲ ਹਾਰਬਰ ਤੇ ਹਮਲਾ ਕਰਕੇ ਅਮਰੀਕਾ ਦੇ ਆਨੇ ਬਾਹਰ ਕਰਤੇ। ਠੀਕ ਹੈ ਜੀ। ਮਨਚੂਰੀਅਨ ਦੇ ਵਿੱਚ ਤੁਸੀਂ ਦੇਖੋ ਨਾ ਜਿਹੜਾ ਯੁੱਧ ਹੋਇਆ ਸੀਗਾ, ਜਾਪਾਨੀਆਂ ਨੇ ਛੱਕੇ ਛੁਡਾਤੇ ਸਨ ਰਸ਼ੀਅਨ ਇਹਨਾਂ ਦੇ ਚਾਈਨਾ ਚੂ ਨਾਲ, ਕਿਸ ਕਿਸੇ ਨੂੰ ਲਾਗੇ ਨਹੀਂ ਸਨ ਲੱਗਣ ਦਿੰਦੇ ਜਾਪਾਨੀ।
ਹੂੰ। ਜੀ। ਨਹੀਂ ਲੱਗਣ ਦਿੰਦੇ ਬਿਲਕੁਲ।
ਯਾਨੀ ਜਿਹੜਾ ਬਰਤਾਨਵੀ ਜਿਹੜਾ ਬਸਤੀਵਾਦੀ ਸਮਾਜ ਸੀਗਾ, ਉਹਨਾਂ ਦੇ ਜਿਹੜੇ ਵਿਸਥਾਰ ਦੀ ਨੀਤੀ ਸੀਗੀ, ਉਹ ਇਹ ਵੀ ਬਰਾਬਰ ਜਾਪਾਨੀ ਵੀ ਤੇ ਤੁਸੀਂ ਦੇਖੋ ਨਾ, ਜਿਵੇਂ ਪੁਰਤਗਾਲੀ ਆ ਗਏ, ਇਹ ਆ ਗਏ, ਉਸ ਟਾਈਮ ਬਸਤੀਵਾਦੀ ਇੱਕ ਮੁਕਾਬਲਾ ਹੀ ਸੀਗਾ ਨਾ, ਤੇ ਜਾਪਾਨੀ ਵੀ ਬਹੁਤ ਕੰਮ ਖਿੱਚ ਰਹੇ ਸੀਗੇ।
ਹੂੰ। ਜੀ। ਹੂੰ। ਜੀ।
ਠੀਕ ਹੈ ਜੀ। ਪਰ ਜਦੋਂ ਫਿਰ ਉਹ ਐਟਮੀ ਹਥਿਆਰ ਡਿੱਗੇ, ਐਟਮੀ ਬੰਬ ਡਿੱਗੇ, ਇਹਨਾਂ ਦੀ ਸੋਚ ਹੀ ਮਤਲਬ ਕਿ ਝੰਜੋੜੀ ਗਈ, ਯਾਰ ਆਹ ਕੀ ਬਣ ਗਿਆ।
ਹੂੰ।
ਫਿਰ ਇਹਨਾਂ ਨੇ ਕਿਹਾ ਕਿ ਹਥਿਆਰ ਛੱਡੋ, ਔਜ਼ਾਰ ਫੜੋ। ਔਜ਼ਾਰ ਫਿਰ ਉਹਨਾਂ ਨੇ ਚੱਕ ਕੇ ਕੋਈ ਸੰਸਾਰ ਨੂੰ, ਆ ਤੁਸੀਂ ਦੇਖ ਲਓ, ਅੱਜ ਹੀ ਯਾਦ ਕਰਦੇ ਪਏ ਸੀ ਕਿ ਕਿਉਂ ਹੂਰ ਬਿਠਾ ਕੇ ਲੰਘਦਾ ਚੰਦਰਿਆ, ਹੀਰੋ ਆਂਡੇ ਤੋਂ ਹੀਰੋ ਆਂਡੇ ਤੋਂ ਲੈ ਕੇ ਅੱਜ ਦੀਆਂ ਕਾਰਾਂ ਤੱਕ ਸਾਰਾ ਕੁਝ ਬਣਾ ਕੇ ਉਹਨਾਂ ਨੇ ਦੇ ਦਿੱਤਾ ਜੀ।
ਸਭ ਕੁਛ ਜਾਪਾਨੀਆਂ ਦਾ ਜੀ, ਬਿਲਕੁਲ।